Hi guys, good morning, welcome back to the channel. Guys, 10 ਵੱਜ ਚੁੱਕੇ ਆ ਤੇ ਮੰਮਾ ਕਿਚਨ 'ਚ ਕੰਮ ਕਰਦੇ ਪਏ ਆ ਤੇ ਪਾਪਾ ਆਪਣਾ ਬਾਹਰ ਮਤਲਬ ਮਸ਼ੀਨ ਤੇ ਕੰਮ ਕਰਦੇ ਪਏ ਆ। ਤੇ ਮੰਮਾ ਨੇ ਮੈਨੂੰ ਕਿਹਾ ਕਿ ਨਾ ਸਲਵਾਰਾਂ ਕੱਟਣੀਆਂ ਆ ਤੇ ਉਹਨਾਂ ਦੇ ਉੱਤੇ ਪ੍ਰੈਸ ਮਾਰ ਦੇ, ਤੇ ਮੈਂ ਪ੍ਰੈਸ ਮਾਰਨ ਚੱਲੀ ਆ। ਫਿਰ ਤਾਂ ਮੰਮਾ ਦਾ ਟਾਈਮ ਵੀ ਵੇਸਟ ਨਾ ਹੋਊਗਾ ਤੇ ਮਤਲਬ ਬਚ ਜੂਗਾ ਤੇ ਹੈਲਪ ਵੀ ਹੋਊਗੀ ਮੰਮਾ ਦੀ, ਤੇ ਮੈਂ ਉਹ ਕੰਮ ਕਰਨ ਚੱਲੀ ਆ।
ਗਾਇਸ, ਸਾਰਿਆਂ ਨੂੰ ਮੇਰੇ ਵੱਲੋਂ ਤਹਿ ਦਿਲ ਤੋਂ ਹੈਪੀ ਨਿਊ ਇਅਰ ਤੇ ਮਮਾ happy birthday.
Thank you.
Gift ਨਹੀਂ ਮਿਲਣਾ ਇਹਨਾਂ ਨਿਮਰਤਾ ਨਾਲ thank you ਨਾ ਕਹੋ।
ਕੋਈ ਗੱਲ ਨਹੀਂ ਗਾਇਸ, ਐਡਜਸਟ ਕਰ ਲਵਾਂਗੇ ਹੁਣ ਆਪਾਂ, ਨਹੀਂ ਮਿਲਣਾ ਤਾਂ।
ਪਰ ਗਾਇਸ, ਮੰਮਾ ਨੇ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਾਈ। ਅੰਮਾ, ਮਜ਼ਾ ਆ ਗਿਆ ਅੰਮਾ, ਬੜੀ ਬਹੁਤ ਹੀ ਬੜੀਆ ਟੇਸਟੀ ਹੈ।
ਗਾਇਸ, ਸੱਚੀ ਮੰਮਾ ਨੇ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣਾਈ ਸੀ ਤੇ ਮਤਲਬ ਬਣਾਈ ਆ।
ਬਣਾਈ ਸੀ ਬਣਾਈ ਆ।
ਤੇ ਮੈਂ ਇਹ ਕਹਿਣਾ ਸੀਗਾ ਕਿ ਮਤਲਬ 4-5 ਦਿਨ ਹੋ ਗਏ, 4-5 ਦਿਨ ਹੀ ਹੋ ਗਏ ਹੁਣ ਮਨੀਸ਼ਾ, ਕਿ ਜ਼ਿਆਦਾ ਦਿਨ?
ਮਿਲਾਇਆ ਜ਼ਿਆਦਾ ਟਾਈਮ ਪਤਾ ਨਹੀਂ।
ਚੱਲ ਜ਼ਿਆਦਾ ਟਾਈਮ ਹੋ ਗਿਆ ਕਿ ਮਤਲਬ ਹਲੇ ਤੱਕ ਸੂਰਜ ਦੇਵਤਾ ਜੀ ਨਹੀਂ ਆਏ, ਮਤਲਬ ਇੰਨੇ ਦਿਨ ਹੋ ਗਏ ਹਲੇ ਤੱਕ ਧੁੱਪ ਨਹੀਂ ਨਿਕਲੀ ਤੇ ਠੰਡ ਬਰਕਰਾਰ ਆ। ਗਾਈਜ਼, ਅੱਜ ਐਕਸਟ੍ਰੀਮ ਲੈਵਲ ਦੀ ਠੰਡ ਆ ਹਨਾ ਅੰਮਾ?
ਹਾਂ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਠੰਡ ਆ ਅੱਜ। ਤੇ ਹੁਣੀ ਤੇ ਮੈਂ ਤੇ ਮੰਮਾ ਕੰਬਲ 'ਚ ਬੈਠੇ ਸੀਗੇ, ਪਰ ਸਾਨੂੰ ਮਜਬੂਰੀ ਨੂੰ ਉੱਠਣਾ ਪਿਆ ਕਿਉਂਕਿ ਹੈ ਨਾ ਬਾਹਰ ਗੱਦੇ ਕੱਢੇ ਹੋਏ ਸੀਗੇ, ਅਸੀਂ ਕੱਲ੍ਹ ਸਫਾਈ ਕੀਤੀ ਸੀ ਨਾ ਕੋਠੇ ਤੇ, ਤਾਂ ਫਿਰ ਉਹ ਅੰਦਰ ਰੱਖ ਕੇ ਆਉਣੇ ਆ, ਨਹੀਂ ਤਾਂ ਮੈਂ ਤਾਂ ਨਹੀਂ ਸੀ ਉੱਠਣਾ ਕੰਬਲ 'ਚੋਂ। ਹਾਂ, ਤੂੰ ਕੀ ਕਹਿਣਾ?
ਗਾਇਸ, ਠੰਡ ਬਹੁਤ ਆ ਗਾਇਸ, ਹਨਾ? ਉਹ ਮੈਂ ਕਿਹਾ ਨਿਊ ਇਅਰ ਵਾਲੇ ਦਿਨ ਲੋਕ ਪਾਰਟੀ ਕਰਦੇ ਨੇ, ਸਾਡੀ ਪਾਰਟੀ ਦੇਖ ਲਓ।
ਮੈਂ ਤੈਨੂੰ ਗਰਮ ਕਰਕੇ ਦੇਣੀ ਪਾਣੀ।
ਨਾਰਮਲ ਜ਼ਿੰਦਗੀ ਰਹਿਣ ਦੇ, ਥੋੜੇ ਹੀ ਆ ਦੋਨੇ ਮੈਂ। आज भी मैं किसी के दूसरे का सहारा नहीं लेती अपने काम में।
ਬਟ ਮੈਂ ਤੈਨੂੰ ਸਹਾਰਾ ਦਊਂਗੀ ਕਿਉਂਕਿ ਠੰਡ ਬਹੁਤ ਆ, ਪਾਣੀ ਗਰਮ ਕਰਕੇ ਦੇਣਾ ਬਣਦਾ। ਗਾਈਜ਼, ਅਸੀਂ ਕੋਠੇ ਤੇ ਆ ਚੁੱਕੇ ਹਾਂ ਤੇ ਆ ਰਹੇ ਸਾਡੇ ਗੱਦੇ ਜਿਹੜੇ ਕਿ ਅਸੀਂ ਅੰਦਰ ਰੱਖਣੇ ਆ, ਤੇ ਇਹਨਾਂ ਨੂੰ ਅਸੀਂ ਸਿੱਧਾ ਖੜਾ ਕਰਨਾ ਨਾ ਅੰਮਾ।
ਹਾਂ, ਸਟੋਰ 'ਚ ਸਿੱਧਾ ਖੜਾ ਕਰ ਦੇਣਾ ਕਿਉਂਕਿ ਇੱਥੇ ਵੀ ਜਗ੍ਹਾ ਰੁਕੀ ਆ ਫਿਰ ਤੇ ਸਟੈਂਡ ਵੀ ਅੱਗੇ ਆਇਆ ਪਿਆ।
ਸਟੈਂਡ ਵੀ ਅੰਦਰ ਰੱਖਣਾ ਕਿ ਨਹੀਂ?
ਉਹਨਾਂ ਨੂੰ ਅੰਦਰ ਰੱਖਾਂਗੇ, ਸਟੈਂਡ ਕਾਹਨੂੰ ਕਰ ਦਵਾਂਗੇ, ਠੀਕ ਹੈ ਨੀ?
ਓਕੇ। ਗਾਈਜ਼, ਗੱਦੇ ਅਸੀਂ ਅੰਦਰ ਰੱਖ ਦਿੱਤੇ ਆ ਤੇ ਹੁਣ ਅਸੀਂ ਚੱਲੇ ਨੀਚੇ। ਅਸੀਂ ਨੀਚੇ ਆ ਗਏ ਆ ਸਮਾਨ ਰੱਖ ਕੇ ਤੇ
ਗਾਇਸ, ਅਸੀਂ ਸਾਰਾ ਸਮਾਨ ਸੈੱਟ ਕਰਕੇ ਰੱਖ ਦਿੱਤਾ ਤੇ ਜਿਹੜਾ ਥੱਲੇ ਵਾਲਾ ਟਾਵਲ, ਸਾਗ ਕੱਟਣ ਵਾਲਾ ਕੱਪੜਾ, ਉਹ ਥੈਲੀ, ਸਰਾਣੇ ਦਾ ਕਵਰ, ਇਹ ਬਾਕੀ ਸਾਰਾ ਅਸੀਂ ਥੱਲੇ ਲੈ ਆਏ। ਹੁਣ ਥੱਲੇ ਵਾਲਾ ਜਿਹੜਾ ਉੱਪਰ ਰੱਖ ਕੇ ਆਉਣਾ ਸੀ, ਅਸੀਂ ਉੱਪਰ ਰੱਖੇ ਆ।
ਯੈਸ।
ਇਸ ਕਰਕੇ ਹੁਣ ਕਾਫੀ ਥਾਂ ਵੀ ਵਿਹਲੀ ਹੋ ਗਈ ਆ ਸਮਾਨ ਸੈੱਟ ਕਰਕੇ ਰੱਖਣ ਨਾ। ਗੱਦੇ ਵੀ ਅਸੀਂ ਸਾਈਡ ਤੇ ਲਾਤੇ ਆ, ਯਾਨੀ ਕਿ ਸਟੋਰ 'ਚ ਰੱਖਤੇ ਆ।
ਕੌਣ ਆ?
ਨਿਆਣੇ ਵਧਾਈਆਂ ਦਿੰਦੇ ਹੈਪੀ ਨਿਊ ਇਅਰ ਦੀਆਂ।
ਕੀ ਕਹਿੰਦੇ? Hi, thank you, thank you, thank you, thank you.
ਆ ਵੀ ਆ ਹੈਗੀ ਆ ਸਾਡੇ ਤੋਂ ਹੈਗੀ ਆ ਤੁਸੀਂ ਹੋਰ।
ਆ ਹੈਗੀ ਆ ਬਸ।
ਇਹਨਾਂ ਦੇਖੋ ਗਾਇਸ, ਕਿੰਨਾ ਸ਼ੌਕ ਹੈ ਨਿਊ ਇਅਰ ਦਾ। ਆਜੋ ਗਾਇਸ, ਟੌਫੀਆਂ ਹੁੰਦੀਆਂ ਚਾਰ ਚਾਰ ਹੀ ਆਪਾਂ ਬੰਦੇ, ਚਾਰ ਟੌਫੀਆਂ।
ਗਾਇਸ, ਜਿਹੜੇ ਬੱਚੇ ਕੈਂਡੀਜ਼ ਦੇ ਕੇ ਗਏ ਸੀ, ਉਹ ਤਾਂ ਅਸੀਂ ਖਾ ਲਈਆਂ। ਉਹਨਾਂ ਵਿੱਚ ਨਾ ਸਟਿੱਕਰਸ ਨਿਕਲੇ ਜਿਹੜੇ ਬਚਪਨ 'ਚ ਨਿਕਲਦੇ ਹੁੰਦੇ ਸੀ, ਤੇ ਉਹ ਮੈਂ ਆਪਣੇ ਹੱਥ ਤੇ ਚਿਪਕਾ ਲਿਆ।
ਅਭੀ ਚਿਪਕਾਇਆ ਗਾਇਸ ਇੱਥੇ।
ਸਿੱਧੇ ਹੱਥ ਤੇ ਕੌਣ ਚਿਪਕਾਉਂਦਾ ਹੁੰਦਾ?
ਮੈਂ ਵੈਸੇ ਚਿਪਕਾਇਆ, ਮੈਂ ਕਿਹਾ ਉੱਥੇ ਇੱਥੇ ਰਹਿ ਜਾਂਦਾ ਹੋ ਜ਼ਿਆਦਾ ਟਾਈਮ ਤਾਂ।
ਦਿਖਾ, ਦਿਖਾ।
ਤਾਰੀ ਸਭੀ ਤੁਸੀਂ ਵੀ ਆਪਣੇ ਬਚਪਨ 'ਚ ਇਹ ਕੰਮ ਜ਼ਰੂਰ ਕੀਤਾ ਹੋਣਾ, ਇਸ ਲਈ ਅਸੀਂ ਵੀ ਕੀਤਾ। ਤੇ ਗਾਇਸ, ਇਹ ਮਤਲਬ ਪੱਕਾ ਜਿਹਾ ਹੀ ਆ, ਪਤਾ ਨਹੀਂ ਕਦੋਂ ਲੱਥੂਗਾ। ਤੇ ਆਹ ਵਾਲਾ ਸਭ ਤੋਂ ਸਹੀ ਛਪਿਆ। ਆ ਆ ਮੰਕੀ ਵਾਲਾ ਵੀ ਸਹੀ ਹੈ, ਦਿਖਾ ਤੇਰਾ।
ਮੇਰਾ ਸਹੀ ਨਹੀਂ ਛਪਿਆ। ਮੇਰਾ ਸਹੀ ਨਹੀਂ ਛਪਿਆ।
ਤੂੰ ਇਦਾਂ ਨੂੰ ਕੁੱਟਿਆ ਨਹੀਂ ਹੋਣਾ।
ਕੁੱਟਿਆ ਸੀ।
ਇਦਾਂ ਤਾਂ ਨਹੀਂ ਕੀਤਾ ਹੋਣਾ।
ਕੀਤਾ ਸੀ।
ਏਦਾਂ
ਰਗੜਿਆ ਨਹੀਂ ਸੀ।
ਇਦਾਂ ਵਾਲਾ ਤਾਂ ਹੈ ਵੀ ਨਹੀਂ ਸੀ ਵੈਸੇ। ਨਹੀਂ, ਪਰ ਚਿਪਕ ਗਿਆ ਪੱਕਾ ਗਾਇਸ। ਆਹ ਦੀ ਰੱਖਦਾ ਨਹੀਂ ਪਿਆ।
ਹਲੇ ਵੀ ਰੌਲਾ ਪਾਉਂਦੇ ਪਏ ਬਾਹਰ।
ਨਿਆਣਿਆਂ ਨੂੰ ਪਤਾ ਕਿੱਧਰੋਂ ਨਿਆਣਿਆਂ ਨੂੰ ਪਤਾ ਕਿੱਧਰੋਂ ਸ਼ੌਕ ਆ ਟੌਫੀਆਂ ਵੰਡਣ ਦਾ ਅੱਜ ਨਿਊ ਇਅਰ ਤੇ। ਗਾਇਸ, ਦੇਖੋ ਮੇਰਾ ਹੀ ਸਟਿੱਕਰ, ਜਿੱਦਾਂ ਕਿ ਤੁਹਾਨੂੰ ਮੈਂ ਦਿਖਾਇਆ ਯਾਰ। ਰਸੋਈ ਚ ਵਾਰੀ ਕੀ ਕਰੀ ਜਾਂਦੀ ਆ, ਆਲੂ ਵਾਲੇ ਪਰੌਂਠੇ ਬਣਾਉਂਦੀ ਗਾਇਸ ਇਹ, ਕਿਉਂਕਿ ਉਦੋਂ ਪੇਸਟ ਬਚ ਗਿਆ ਸੀ ਕੱਲ, ਮਤਲਬ ਉਦੋਂ ਕੀ ਕੱਲ।
ਹਾਂ।
ਤੇ ਫਿਰ ਮੋਨਾ ਪਰੌਂਠੇ ਬਣਾ ਰਹੀ ਆ ਆਪਣੇ ਲਈ ਤੇ ਮੰਮਾ ਲਈ। ਮੈਂ ਤਾਂ ਖਾਣਾ ਨਹੀਂ, ਮੈਂ ਕੱਲ ਵੀ ਖਾਦਾ, ਮੇਰਾ ਮਨ ਜਿਹਾ ਨਹੀਂ ਕਰਦਾ ਆਲੂ ਵਾਲੇ ਪਰੌਂਠੇ ਖਾਣ ਲਈ, ਇਸ ਲਈ। क्या हो रहा है ये?
ਆਈ ਲਵ ਆਲੂ ਦੇ ਪਰੌਂਠੇ।
क्या हो रहा है ये? तुम ऐसे मिलावट वाला खाना कैसे बना सकती हो?
ਮਿਲਾਵਟ मतलब?
यस, हम फूड इंस्पेक्शन कंपनी से आए हैं। हाँ।
अच्छा जी, बताइए आलू के पराठे में क्या क्या डलता है?
हम अब मास्टर शेफ से नहीं, फूड इंस्पेक्शन से आए हैं। हैं?
मतलब आप देखेंगे कि मतलब कोई
मिलावट वाला खाना तो नहीं खिला रही तुम पब्लिक को?
नहीं, पहले आप खाइए, देखिए इसमें कोई कुछ है तो नहीं, देखिए इसमें।
इसमें मुझे आलू, जीरा, प्याज प्यूज लग रहा है।
यस।
ये तुमने मिलावट क्यों की है?
इसके अलावा आपको इसमें कुछ भी नहीं मिलेगा।
हाँ।
क्योंकि मैंने ये पेस्ट अपने हाथों से तैयार किया है।
तुम आज भी अपने हाथों से पेस्ट तैयार करती हो?
और आप किस अंग से करती हैं, वो मुझे बता दीजिए।
21वीं सदी में तुम ये करती हो?
<laughs> जी।
स्पून से किया करो, ओके?
सुकून से?
स्पून, स्पून, स्पून।
वो कहाँ से मिलता है?
ये जो टंगे हैं ना, ये जो बड़े बड़े।
अच्छा, स्पून, मुझे लगा सुकून कहती है।
यस। ਸਪੂਨ ਕਹਿੰਦੀ, ਸਪੂਨ।
अच्छा।
ਸਪੂਨ। ਹਾਂ, ਹੁਣ ਪਰੌਂਠੇ ਬਣਾਉਂਦੀ ਪਈ ਆ।
एक तैयार हो गया है, हिस्सा बना है।
ਤੂੰ ਤੇ ਮੰਮਾ ਨੇ ਖਾਣਾ, ਮੈਂ ਤਾਂ ਖਾਣਾ ਇੰਨਾ, ਪਾਪਾ ਨੇ ਖਾਣਾ। ਇਸ ਤੋਂ ਫਿਰ ਰੋਟੀ ਸਬਜ਼ੀ ਖਾਵਾਂਗੇ। ਗਾਇਸ, ਪਾਪਾ ਦੀ ਨੇ ਜਿਹੜੀ ਨਾਪੇ ਵਾਲੀ ਡਾਇਰੀ ਹੈ ਨਾ, ਤੇ ਇਹਦਾ ਦੇਖੋ ਅਗਰ ਤਾਂ ਟੁੱਟਣੀ ਵਾਲਾ ਇੰਨਾ ਕੁ ਬਸ ਜਿੱਥਣੀ ਵਾਲਾ ਨਾਲ ਉਹ ਹੁੰਦਾ, ਦੇਖੋ ਆਰ ਪਾਰ ਵੀ ਦਿਖਦਾ ਪਿਆ। ਤੇ ਪਾਪਾ ਕਹਿੰਦੇ ਇੱਥੇ ਆਹ ਟੇਪ ਲਾ ਦੇ, ਤੇ ਮੈਂ ਤੇ ਟੇਪ ਲਾਉਣ ਲੱਗੀ ਹੁਣ। ਗਾਇਸ, ਮੈਂ ਤੇ ਟੇਪ ਲਾਤੀ ਆ ਹੁਣ, ਮਤਲਬ ਆਹ ਜਿਹੜੀ ਚਮਕਦੀ ਪਈ ਤੁਸੀਂ ਦੇਖ ਸਕਦੇ ਆ, ਤੇ ਟੇਪ ਲਾਤੀ, ਪਤਾ ਨਹੀਂ ਹੁਣ ਕਿੰਨਾ ਟਾਈਮ ਇਹ ਕੱਢੂਗੀ। ਵੈਸੇ ਵੀ ਖਤਮ ਹੋ ਗਈ, ਚੇਂਜ ਤਾਂ ਕਰਨੀ ਹੈ ਨਾ ਮੰਮਾ ਆਪਾਂ। ਗਾਇਸ, ਮੈਂ ਉਹ ਟੇਪ ਵਗੈਰਾ ਲਾਤੀ ਸੀ। ਤੇ ਗਾਇਸ, ਸਟੂਡੈਂਟ ਜਗਤ ਲਈ ਇੱਕ ਬੁਰੀ ਖਬਰ ਆ, ਜੋ ਬੁਰੀ ਖਬਰ ਕੱਲ ਹੀ ਮਿਲ ਚੁੱਕੀ ਸੀ, ਪਰ ਕੱਲ ਮੈਨੂੰ ਸਦਮਾ ਇੰਨਾ ਲੱਗਾ ਸੀ ਕਿ ਮੈਂ ਦੱਸ ਨਾ ਸਕੀ।
ਸਦਮਾ ਖਬਰ ਇਹ ਆ ਕਿ ਸਕੂਲ ਖੁੱਲ ਚੁੱਕੇ ਆ ਤੇ ਮੈਂ ਯੂਨੀਫਾਰਮ ਪ੍ਰੈਸ ਕਰ ਲਈ ਹੈ ਪਿੱਛੇ। ਅੱਜ ਨਿਊ ਈਅਰ ਤੇ ਵੈਸੇ ਪਹਿਲੇ ਦਿਨ ਜਾਣਾ ਸੀ ਪਰ ਗਏ ਨਹੀਂ, ਕੋਈ ਵੀ ਨਹੀਂ ਗਿਆ, ਕੋਈ ਜਾਂਦਾ ਨਿਊ ਈਅਰ ਤੇ। ਤਾਂ ਉਹਨਾਂ ਵਿੱਚ ਇੱਕ ਮੈਂ ਵੀ ਸੀ, ਮਹਾਨ ਸ਼ਖਸੀਅਤ, ਮੈਂ ਵੀ ਨਹੀਂ ਗਈ। ਤੇ ਹੁਣ ਮੰਮਾ ਮੇਰੀ ਟੋਪੀ ਦੇ ਗੂੰਦ ਜਿਹੀ ਲਾਉਂਦੇ ਪਏ ਆ।
ਗਾਇਸ, ਮਨੀਸ਼ਾ ਦੀ ਟੋਪੀ ਤੇ ਗਮ ਲੱਗੀ ਹੈ ਜਿਹੜੀ ਕਿ ਮੈਂ ਲਾਉਂਦੀ ਪਈ ਹਾਂ।
ਹਾਂ, ਇਹ ਤੇ ਸਟਿੱਕਰ ਇਹ ਮੈਂ ਪੱਟਤਾ ਕਿਉਂਕਿ ਉਹ ਖੁੜ ਜਿਹਾ ਗਿਆ ਸੀ।
ਹਾਂ,
ਮੰਮਾ ਟਾਸਕ ਆ, ਜੇ ਲਿਥੂਗੀ ਮੈਂ ਤਾਂ ਹੀ ਲੈ ਕੇ ਜਾਣਾ ਗੂੰਦ।
ਬਹੁਤ ਟਫ ਆ ਗਾਇਸ ਇਹ ਲਾਉਣੀ, ਜਿੱਦਾਂ ਕਿ ਚਿਪਕੀ ਪਈ ਆ ਨਾਲ ਸਾਰੀ ਲਾਤੀ ਮੈਂ, ਬਸ ਥੋੜੀ ਇੰਨੀ ਕੁ ਰਹਿ ਗਈ ਹੁਣ।
ਹਾਂ ਹਾਂ, ਲਾ ਦੋ ਮੰਮਾ ਸਾਰੀ, ਫਿਰ ਲਾ ਕੇ ਜਾਊਂਗੀ, ਨਹੀਂ ਤਾਂ ਫਿਰ ਬੁਰਾ ਹੀ ਲੱਗਣਾ ਟੋਪੀ ਤੇ ਇਹ। ਤੇ ਹਨਾ ਗਾਇਸ, ਸਕੂਲ ਜਾਣਾ ਪੈਣਾ ਹੁਣ, have to go ਵਾਲਾ ਸਿਸਟਮ ਹੋ ਗਿਆ ਗਾਇਸ, ਜਾਣਾ ਹੀ ਪੈਣਾ ਹੁਣ ਤਾਂ। ਤੇ ਮੈਂ ਯੂਨੀਫਾਰਮ ਤਾਂ ਪ੍ਰੈਸ ਕਰ ਲਈ ਆਪਣੀ, ਬਾਕੀ ਸਵੈਟਰ, ਕੋਟੀ ਵਗੈਰਾ, ਟੋਪੀ ਵਗੈਰਾ ਸਾਰਾ ਕੁਝ ਕੱਢ ਲਿਆ ਹੈ। ਤੇ ਗਾਇਸ ਆ ਦੇਖੋ ਰਾਈਸ ਆ ਗਾਇਸ, ਪਾਪਾ ਦੀ ਦੇ ਪਏ ਕੋ ਨਹੀਂ ਦੀ ਤਾਂ ਮੈਂ ਇੱਦਾਂ ਦਿਖਾ ਦਿੰਨੀ।
ਰਾਈਸ ਦਾ ਪ੍ਰਸ਼ਾਦ ਆ ਇਹ।
ਹਾਂ, ਮਤਲਬ ਇਹ ਪ੍ਰਸ਼ਾਦ ਆ, ਕੱਚੇ ਆ ਵੈਸੇ ਪਰ ਪ੍ਰਸ਼ਾਦ ਆ ਗਾਇਸ। ਅੱਜ ਨਾ ਪਾਪਾ ਜੀ ਦਾ ਤੁਹਾਨੂੰ ਪਤਾ ਹਰ ਮੰਡੇ ਸ਼ਿਵ ਜੀ ਦੇ ਮੰਦਰ ਜਾਂਦੇ ਹੁੰਦੇ ਆ।
ਸੰਡੇ ਨਹੀਂ, ਹਾਂ ਮੰਡੇ।
ਮੰਡੇ ਗਿਆ ਮੈਂ, ਮੰਡੇ ਗਿਆ, ਹਰ ਸੋਮਵਾਰ, ਠੀਕ ਆ, ਸ਼ਿਵ ਜੀ ਦੇ ਮੰਦਰ ਜਾਂਦੇ ਹੁੰਦੇ ਆ। ਤੇ ਹਨਾ ਅੱਜ ਵੀ ਪਾਪਾ ਗਏ ਸੀ, ਪਾਪਾ ਨੂੰ ਪ੍ਰਸ਼ਾਦ ਮਿਲਦਾ ਹੁੰਦਾ। ਤੇ ਐਤਕੀ ਨਾ ਮਤਲਬ ਪੰਡਿਤ ਜੀ ਸਾਰਿਆਂ ਨੂੰ ਪ੍ਰਸ਼ਾਦ ਵਿੱਚ ਆਹ ਵਾਲੇ ਰਾਈਸ ਦਿੰਦੇ ਪਏ ਸੀ। ਪ੍ਰਸ਼ਾਦ ਵਿੱਚ ਰਾਈਸ ਆਏ ਦੁਆਰਕਾ ਤੋਂ ਆਏ ਸਿੱਧੇ, ਮਤਲਬ ਇੱਥੇ ਦੇ ਨੀਗੇ, ਦੁਆਰਕਾ ਦੇ ਆ। ਇਹ ਦੇਖੋ ਕਲਰ ਇਹਨਾਂ ਦਾ ਯੈਲੋ ਯੈਲੋ ਤੇ ਹਨਾ ਥੋੜੇ ਮਤਲਬ ਕੱਚੇ ਆ, ਪੱਕੇ ਨਹੀਂ ਹੋਏ। ਤੇ ਹਨਾ ਗਾਇਸ ਪੰਡਿਤ ਜੀ ਸਾਰਿਆਂ ਨੂੰ ਦਿੰਦੇ ਪਏ ਸੀ ਤੇ ਉਹ ਕਹਿੰਦੇ ਪਏ ਸੀ ਕਿ ਮਤਲਬ ਜਦੋਂ 22 ਤਰੀਕ ਨੂੰ ਚੌਲ ਬਣਾਉਣੇ ਆ ਤੇ ਉਹਨਾਂ ਚੌਲਾਂ ਵਿੱਚ ਇਹ ਪਾ ਦੇਣਾ, ਮਤਲਬ ਇਹ ਵਾਲੇ ਰਾਈਸ ਮਿਲਾ ਕੇ ਫਿਰ ਖਾ ਲੈਣੇ, ਹੈ ਨਾ ਪਾਪਾ? ਮਤਲਬ ਪ੍ਰਸ਼ਾਦ ਦੇ ਤੌਰ ਤੇ ਬਣਾ ਕੇ, ਹਾਂ, ਪ੍ਰਸ਼ਾਦ ਦੇ ਤੌਰ ਤੇ ਬਣਾ ਕੇ ਖਾ ਲੈਣੇ, ਵੰਡ ਵਗੈਰਾ ਵੀ ਸਕਦੇ ਆ ਵੈਸੇ, ਫਿਰ ਆਪਾਂ ਆਪ ਹੀ ਆਪਸ 'ਚ ਖਾ ਲਾਂਗੇ।
ਪ੍ਰਸ਼ਾਦ ਦੇ ਤੌਰ ਤੇ।
ਤੇ ਸਾਰਿਆਂ ਨੂੰ ਦਿੰਦੇ ਪਏ ਸੀ ਤੇ ਪਾਪਾ ਨੂੰ ਵੀ ਮਿਲਿਆ। ਇਹ ਦੁਆਰਕਾ ਤੋਂ ਆਏ ਆ।
ਤੇ 22 ਤਰੀਕ ਤੱਕ ਸੰਭਾਲ ਕੇ ਰੱਖਣੇ ਪੈਣੇ ਆ ਗਾਇਸ, ਇਹਨਾਂ ਦੀ ਕੇਅਰ ਬਹੁਤ ਕਰਨੀ ਪੈਣੀ ਆ, ਕਿਉਂਕਿ ਫਿਰ ਪ੍ਰਸ਼ਾਦ 22 ਤਰੀਕ ਨੂੰ ਹੀ ਬਣਾਉਣਾ ਤੇ 22 ਤਰੀਕ ਨੂੰ ਵਿੱਚ ਪਾਉਣੇ ਆ।
ਹਾਂ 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 ਗਾਇਸ, ਇਹਨਾਂ ਨੂੰ ਖਜ਼ਾਨੇ ਵਾਂਗੂ ਸੰਭਾਲ ਕੇ ਰੱਖਣਾ ਪੈਣਾ ਤੇ 22 ਤਰੀਕ ਨੂੰ, ਹਾਂ, ਇੰਪੋਰਟੈਂਟ ਆ ਮਤਲਬ।
ਇਹ ਖਜ਼ਾਨੇ ਨਾਲ ਵੀ ਜ਼ਿਆਦਾ, ਕਿਉਂਕਿ ਇੰਨੀ ਦੂਰੋਂ ਪ੍ਰਸ਼ਾਦ ਆਇਆ ਗਾਇਸ, ਇਸ ਕਰਕੇ ਖਜ਼ਾਨੇ ਤੋਂ ਵੀ ਵੱਧ ਕੇ ਹੀ ਆ।
ਹਾਂ, ਇਹ ਨਹੀਂ ਕਿ ਪਾਪਾ ਨੂੰ ਦਿੰਦੇ ਪਏ ਸੀ, ਸਾਰਿਆਂ ਨੂੰ ਦਿੰਦੇ ਪਏ ਸੀ ਉਹ। ਤੇ ਹੁਣ ਆਪਾਂ ਇਹਨਾਂ ਨੂੰ ਸਾਂਭ ਕੇ ਰੱਖਾਂਗੇ ਤੇ 22 ਤਰੀਕ ਨੂੰ ਮਿੱਠੇ ਚਾਵਲ ਬਣਾਵਾਂਗੇ। ਮੈਂ ਕਿਹਾ ਮੈਂ ਲੂਣ ਵਾਲੇ ਨਹੀਂ ਬਣਾਵਾਂਗੇ ਕਿਉਂਕਿ ਮਤਲਬ ਪ੍ਰਸ਼ਾਦ ਦੇ ਤੌਰ ਤੇ ਆਪਾਂ ਮਿੱਠੀ ਚੀਜ਼ ਹੀ ਬਣਾਵਾਂਗੇ ਹਨਾ, ਤਾਂ ਕਿ ਵਧੀਆ ਹੋਵੇ।
ਹਾਂ ਹਾਂ
ਸ਼ਾਇਦ ਨਵੇਂ ਸਾਲ ਤੇ ਮਾਂ 22 ਤਰੀਕ ਨੂੰ ਖੁਸ਼ੀਆਂ ਭਰਿਆ ਹੋਵੇ ਨਾ, ਹਨਾ।
ਹਾਂ, ਸਹੀ ਗੱਲ ਹੈ।
ਤੇ ਇਸ ਲਈ ਆਪਾਂ ਇਹਨੂੰ 22 ਤਰੀਕ ਤੱਕ ਸੰਭਾਲ ਕੇ ਰੱਖਾਂਗੇ ਤੇ ਫਿਰ 22 ਤਰੀਕ ਨੂੰ ਆਹ ਵਾਲੇ ਰਾਈਸ ਵਿੱਚ ਪਾ ਕੇ ਤੇ ਥੋੜੇ ਬਾਕੀ ਜਿਹੜੇ ਘਰੋਂ ਪਾ ਕੇ ਫਿਰ ਬਣਾਵਾਂਗੇ। ਗਾਇਸ ਮੈਂ ਹੱਥ ਧੋਤੇ ਆ ਵੀ ਜੋਤ ਕਰਨੀ ਮੈਂ, ਕਿਉਂਕਿ ਉਹ ਰੋਟੀ ਖਾਂਦੀ ਸੀ, ਮੈਂ ਕਿਹਾ ਮੈਂ ਕਰ ਦਿੰਦੀ। ਤੇ ਗਾਇਸ ਕਿੰਨਾ ਵਾਟਰਪ੍ਰੂਫ, ਇੰਨੀ ਇਹਨੂੰ ਚਮੜੀ ਪਸੰਦ ਆ, ਮੈਂ ਲੱਥਦਾ ਨਹੀਂ ਪਿਆ ਇੰਨਾ ਪੱਕਾ। ਸ਼ੁਕਰ ਗਾਇਸ ਮੈਂ ਇੱਥੇ ਲਾਏ ਤੇ ਸਕੂਲੇ ਮੇਰੇ ਪਟਕੇ ਬਣ ਜਾਣੇ ਸੀ।
ਮੈਂ ਤਾਂ ਲਾਇਆ ਹੋਇਆ, ਮੈਂ ਲਾਇਆ ਹੋਇਆ।
ਤੂੰ ਕਿਹੜਾ ਸਕੂਲੇ ਜਾਣਾ?
ਪਰ ਲਿਥਣ ਦੀ ਤਾਂ ਪ੍ਰੋਬਲਮ ਹੋਊਗੀ ਨਾ।
ਸਕੂਲੇ ਤਾਂ ਉਹ ਲੱਥੇ ਜਾਣਾ ਆਪੇ ਹੀ ਮਤਲਬ ਇੱਕ ਦੋ ਦਿਨਾਂ ਚ ਜਾਂ ਏਦਾਂ ਆਪਾਂ ਖੁਰਚ ਖੁਰਚ ਕੇ ਉਹਨੇ ਆ ਵੀ ਲੱਗ ਜੂਗਾ।
ਹੂੰ। ਰਹਿਣ ਦੇ, ਹੱਥ ਚੱਲ ਹੋ ਜਾਊਗਾ। ਹੂੰ।
ਤੇ ਲੱਥਦਾ ਨਹੀਂ ਪਿਆ ਹੁਣ।
ਆ ਲੈ ਨਾਪਿਆ ਦੇ, ਆ ਦੇ ਦੇ।
ਉਹ ਕਹਿੰਦਾ ਤੂੰ ਮਿਕੀ ਯਾਦ ਰੱਖੂੰਗੀ, ਚੱਲ ਲਾ ਹੀ ਦੇਣਾ ਆਪਣੇ ਆਪ ਨੂੰ।
ਖਰਚ ਕੇ ਲਾਉਣਾ ਪੈਣਾ ਪਰ। ਗਾਇਸ, ਹੁਣ ਹੋ ਚੁੱਕੀ ਹੈ ਰਾਤ ਤੇ ਮੈਂ ਜੋਤ ਵਗੈਰਾ ਵੀ ਕਰਤੀ ਸੀਗੀ। ਜਿਹੜੇ ਮੇਰੇ ਹੱਥ ਤੇ ਸਟਿੱਕਰ ਸੀਗੇ, ਉਹ ਮੈਂ ਇੰਨੀ ਵਾਰੀ ਹੱਥ ਧੋਤੇ ਕਿ ਮੇਰੇ ਹੱਥ ਤੋਂ ਪੂਰਾ ਲੱਥ ਹੀ ਗਿਆ ਆ, ਜੋ ਜੋੜੇ ਜਿਹੜੇ ਸਟਿੱਕਰ 'ਚ ਸੀਗੇ। ਤੇ ਮੰਮਾ ਆਪਣਾ ਇੱਧਰ ਕੰਮ ਕਰਦੇ ਪਏ। ਮੰਮਾ।
ਹਾਂਜੀ।
ਯੈਸ।
ਗਾਇਸ, ਥੋੜੀ ਜਿਹੀ ਰਹਿੰਦੀ, ਮੈਂ ਕਿਹਾ ਬਣਾ ਕੇ ਫ੍ਰੀ ਹੋਈਏ।
ਅੱਜ ਵੀ ਬਣਾ ਦੇਣੀ, ਨਿਊ ਇਅਰ ਵਾਲੇ ਦਿਨ ਹੀ ਬਣਾ ਦੇਣੀ ਸਾਰੀ।
ਨਹੀਂ ਨਹੀਂ, ਹਜੇ ਤਾਂ 2 ਕੁ ਦਿਨ ਲੱਗ ਜਾਣੇ ਪੁੱਤੇ ਨੂੰ।
ਹਜੇ ਮਤਲਬ ਸੀਣੀ ਵੀ ਪੈਣੀ, ਫਿਰ ਮਤਲਬ ਟਾਈਮ ਲੱਗਣਾ ਇਹਨੂੰ। ਤੇ ਗਾਇਸ, ਨਵਾਂ ਸਾਲ ਚੜ ਗਿਆ ਹੈ ਤੇ ਸਕੂਲ ਵੀ ਖੁੱਲ ਗਿਆ, ਸਕੂਲ ਵੀ ਖੁੱਲ ਗਏ ਤੇ ਹੁਣ ਮੈਂ ਯੂਨੀਫਾਰਮ ਵਗੈਰਾ ਤਾਂ ਪ੍ਰੈਸ ਕਰਤੀ। ਹੁਣ ਦੇਖੋ ਕੱਲ ਪਹਿਚਾਨੀ ਕਿ ਨਹੀਂ। ਤੇ ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ। ਉਮੀਦ ਕਰਦਾ vlog ਪਸੰਦ ਆਇਆ ਹੋਗਾ। ਪਸੰਦ ਆਇਆ ਤਾਂ like, share, comment ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਨਵੇਂ vlog 'ਚ। ਬਾਏ।